ਹੈਲੋ ਜੀ, ਅੱਜ ਅਸੀਂ ਆਪਣੇ ਬੱਚਿਆਂ ਨੂੰ ਕਰਨ ਜਾ ਰਹੇ ਹਾਂ ਜੀ ਬਹੁਤ ਹੀ ਜ਼ਿਆਦਾ ਖੁਸ਼, ਕਿਉਂਕਿ ਉਹਨਾਂ ਦੀ ਬਣਨ ਜਾ ਰਹੀ ਹੈ ਜੀ ਮਨਪਸੰਦ ਤੇ ਬਹੁਤ ਹੀ ਟੇਸਟੀ ਰੈਸਪੀ, ਜੋ ਕਿ ਉਹਨਾਂ ਨੂੰ ਹੈ ਬਹੁਤ ਜ਼ਿਆਦਾ ਪਸੰਦ। ਤੇ ਇਸ ਕਰਕੇ ਅੱਜ ਅਸੀਂ ਬਣਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ pizza prantha. ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਰੈਸਪੀ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਨ ਵਾਲੀ ਹੈ ਜੀ, ਕਿਉਂਕਿ ਇਹ ਰੈਸਪੀ 'ਚ ਬਹੁਤ ਜ਼ਿਆਦਾ ਮੰਮੀਆਂ ਦੀ ਹੈਲਪ ਹੋਣ ਵਾਲੀ ਹੈ, ਕਿਉਂਕਿ ਸਾਡੇ ਬੱਚੇ ਜ਼ਿਆਦਾਤਰ ਮੋਸਟਲੀ pizza ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਤੇ ਅੱਜ ਆਪਾਂ ਉਸੇ ਤਰੀਕੇ ਨਾਲ ਬੱਚਿਆਂ ਨੂੰ ਬਹੁਤ ਹੀ ਟੇਸਟੀ pizza prantha ਬਣਾ ਕੇ ਦਵਾਂਗੇ, ਜਿਹੜੇ ਕਿ ਬਹੁਤ ਹੀ ਖੁਸ਼ ਹੋ ਕੇ ਖਾਣਗੇ ਤੇ ਮੰਮੀਆਂ ਦੀ ਵੀ ਟੈਨਸ਼ਨ ਖਤਮ ਹੋਏਗੀ। ਜਦੋਂ ਵੀ ਬੱਚੇ ਪੀਜ਼ੇ ਦੀ ਜਿੱਦ ਕਰਨ, ਤੁਸੀਂ ਇਸ ਪਰਾਂਠੇ ਨੂੰ ਬਣਾ ਕੇ ਦੇ ਸਕਦੇ ਹੋ। ਲਓ ਜੀ, pizza prantha ਦੀ ਦੁਕਾਨ ਸੱਜ ਕੇ ਬਿਲਕੁਲ ਤਿਆਰ ਹੈ ਜੀ। ਸਭ ਕੁਝ ਆਪਾਂ ਕੀਤਾ ਜੀ ਰੈਡੀ, ਤੇ ਹੁਣ ਆਪਾਂ ਕਰਦੇ ਹਾਂ ਜੀ ਤਿਆਰੀ ਪਹਿਲੇ ਆਟਾ ਗੁੰਨਣ ਦੀ, ਤੇ ਬਾਕੀ ਸਮਾਨ ਆਪਾਂ ਤੁਹਾਨੂੰ ਨਾਲ ਨਾਲ ਹੀ ਦੱਸ ਦਾਂਗੇ ਜੀ। ਪਰੌਂਠਾ ਬਣਾਉਣ ਵਾਸਤੇ ਜੀ ਮੈਂ ਇੱਕ ਕੌਲੀ ਕਣਕ ਦਾ ਆਟਾ ਲਿਆ ਜੀ। ਤੁਸੀਂ ਆਪਣੇ ਹਿਸਾਬ ਨਾਲ ਆਟੇ ਦੀ ਮਾਤਰਾ ਨੂੰ ਵਧਾ ਘਟਾ ਸਕਦੇ ਹੋ। ਇਹਦੇ ਵਿੱਚ ਹੁਣ ਅਸੀਂ ਇੱਕ ਚਮਚਾ ਸੂਜੀ ਦਾ ਮਿਲਾ ਲਾਂਗੇ। ਮੈਂ ਬਰੀਕ ਵਾਲੀ ਇੱਕ ਚਮਚਾ ਸੂਜੀ ਲਈ ਜੀ, ਤੇ ਇਸ ਦੇ ਨਾਲ ਹੀ ਮਿਲਾਵਾਂਗੇ ਜੀ ਇੱਕ ਚਮਚਾ ਦੇਸੀ ਘਿਓ। ਇਸ ਸਾਰੇ ਮਿਸ਼ਰਣ ਨੂੰ ਅਸੀਂ ਕਰਾਂਗੇ ਜੀ ਚੰਗੀ ਤਰ੍ਹਾਂ ਮਿਕਸ, ਫਿਰ ਇਹਦਾ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਇਹਦੇ ਵਿੱਚ ਹੀ ਆਪਾਂ ਦੋ ਚੁਟਕੀਆਂ ਮਿਲਾਵਾਂਗੇ ਜੀ ਨਮਕ। ਦੋ ਚੁਟਕੀ ਆਪਾਂ ਮਿਲਾ ਦਿੱਤਾ ਜੀ ਇਹਦੇ ਚ ਨਮਕ। ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਸਾਰੀਆਂ ਚੀਜ਼ਾਂ ਨੂੰ ਆਪਾਂ ਕਰਤਾ ਜੀ ਮਿਕਸ, ਤੇ ਹੁਣ ਅਸੀਂ ਨੋਰਮਲ ਇਹਦਾ ਆਟਾ, ਜਿਵੇਂ ਕਿ ਰੋਟੀ ਵਾਸਤੇ, ਪਰੌਂਠੇ ਵਾਸਤੇ ਆਪਾਂ ਗੁੰਨਦੇ ਆ, ਉਸ ਤਰ੍ਹਾਂ ਦਾ ਆਟਾ ਗੁੰਨ ਕੇ ਤਿਆਰ ਕਰਾਂਗੇ ਜੀ। ਲਓ ਜੀ, ਆਟਾ ਆਪਣਾ ਗੁੱਝ ਕੇ ਬਿਲਕੁਲ ਤਿਆਰ ਹੈ। ਆਟੇ ਨੂੰ ਹੁਣ ਅਸੀਂ 10 ਮਿੰਟ ਦਿੰਨੇ ਆ ਜੀ ਰੈਸਟ, ਤੇ ਉਨੀ ਦੇਰ ਆਪਾਂ ਸਟਫਿੰਗ ਬਣਾ ਕੇ ਕਰਦੇ ਹਾਂ ਜੀ ਤਿਆਰ। ਹੁਣ ਬਣਾਉਂਦੇ ਆ ਜੀ ਆਪਾਂ ਪਰੌਂਠੇ ਦੀ ਸਟਫਿੰਗ। ਇਹਦੇ ਵਾਸਤੇ ਆਪਾਂ ਇਹ ਸਾਰੀਆਂ ਸਬਜ਼ੀਆਂ ਲਈਆਂ ਨੇ। ਇੱਕ ਛੋਟਾ ਪਿਆਜ਼ ਨੂੰ ਬਰੀਕ ਕੱਟਿਆ ਜੀ, ਥੋੜਾ ਜਿਹਾ ਧਨੀਆ ਇਹਨੂੰ ਬਰੀਕ ਕੱਟ ਲਿਆ, ਇੱਕ ਛੋਟਾ ਟਮਾਟਰ, ਇਹਦੇ ਆਪਾਂ ਬੀਜ ਨਹੀਂ ਪਾਏ, ਇਸ ਤਰ੍ਹਾਂ ਟਮਾਟਰ ਨੂੰ ਕੱਟ ਲਿਆ ਜੀ। ਇੱਕ ਸ਼ਿਮਲਾ ਮਿਰਚ, ਇਹਦੇ ਵੀ ਆਪਾਂ ਬੀਜ ਕੱਢ ਦਿੱਤੇ ਨੇ ਤੇ ਸ਼ਿਮਲਾ ਮਿਰਚ ਨੂੰ ਇਸ ਤਰ੍ਹਾਂ ਕੱਟ ਲਿਆ। ਇੱਕ ਚਮਚਾ ਸਵੀਟ ਕੋਰਨ ਤੇ 3 ਕੁ ਚਮਚੇ ਆਪਾਂ ਪਨੀਰ ਲਿਆ ਜੀ। ਪਨੀਰ ਨੂੰ ਇਸ ਤਰ੍ਹਾਂ ਆਪਾਂ ਟੁਕੜਿਆਂ 'ਚ ਕੱਟ ਲਿਆ ਜੀ। ਦੋ ਹਰੀਆਂ ਮਿਰਚਾਂ ਨੇ ਤੇ ਇਹਨੂੰ ਅਸੀਂ ਹੁਣ ਕਰਦੇ ਹਾਂ ਜੀ ਮਿਕਸ। ਤੇ ਸਬਜ਼ੀ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਲੈ ਸਕਦੇ ਹੋ, ਜਿਹੜੀ ਵੀ ਬੱਚੇ ਤੁਹਾਡੇ ਖਾਣੀ ਪਸੰਦ ਕਰਦੇ ਨੇ, ਉਸ ਹਿਸਾਬ ਨਾਲ ਲੈ ਸਕਦੇ ਹੋ, ਕਿਉਂਕਿ ਹਰੀ ਸ਼ਿਮਲਾ ਮਿਰਚ ਆਰਾਮ ਨਾਲ ਆਪਾਂ ਨੂੰ ਮਿਲ ਜਾਂਦੀ ਹੈ ਤੇ ਜਿਹੜੀ ਰੈੱਡ ਵਾਲੀ ਜਾਂ ਪੀਲੇ ਵਾਲੀ ਹੁੰਦੀ, ਉਹ ਥੋੜੀ ਮੁਸ਼ਕਲ ਹੁੰਦੀ ਹੈ ਮਿਲਣ ਲੱਗਿਆ। ਇਸ ਕਰਕੇ ਤੁਸੀਂ ਹਰੀ ਸ਼ਿਮਲਾ ਮਿਰਚ ਪਾ ਕੇ ਇਸ ਪਰੌਂਠੇ ਨੂੰ ਬਣਾ ਸਕਦੇ ਹੋ। ਤੇ ਹੁਣ ਇਹਦੇ ਵਿੱਚ ਜਾਣਾ ਜੀ ਬਹੁਤ ਹੀ ਖਾਸ ਚੀਜ਼, ਜਿਹਦੇ ਨਾਲ ਕਿ ਇਹ ਪਰੌਂਠਾ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਲਿਆ ਜੀ ਮੋਜ਼ਰੇਲਾ ਚੀਜ਼ ਹਾਫ ਬਾਲ, ਅੱਧੀ ਕੌਲੀ ਆਪਾਂ ਇਹ ਲਈ ਹੈ ਜੀ।
ਤੇ ਹੁਣ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ, ਜਿਹਦੇ ਨਾਲ ਕਿ ਆਪਣਾ ਇਹ ਪਰੌਂਠਾ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਏਗਾ ਜੀ। ਅੱਧਾ ਚਮਚ ਔਰਗੈਨੋ, ਅੱਧਾ ਚਮਚ ਚਿੱਲੀ ਫਲੇਕਸ। ਜੇਕਰ ਤੁਸੀਂ ਛੋਟੇ ਬੱਚਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਉਹਦੇ ਵਿੱਚ ਮਿਰਚ ਬਿਲਕੁਲ ਨਾ ਪਾਓ ਜੀ। ਤੇ ਆ ਮੈਂ 4 ਕਾਲੀਆਂ ਮਿਰਚਾਂ ਇਹਨਾਂ ਨੂੰ ਬਰੀਕ ਕੁੱਟ ਲਿਆ ਜੀ, ਤੇ ਉਹ ਪਾ ਦਾਂਗੇ। ਤੇ ਨਮਕ ਪਾਉਣ ਲੱਗਿਆ ਤੁਸੀਂ ਧਿਆਨ ਰੱਖਣਾ ਕਿਉਂਕਿ ਆਪਣੀ ਚੀਜ਼ ਵਿੱਚ ਵੀ ਨਮਕ ਹੈ ਤੇ ਆਪਾਂ ਆਟਾ ਗੁੰਨਣ ਲੱਗਿਆ ਵੀ ਥੋੜ੍ਹਾ ਜਿਹਾ ਨਮਕ ਪਾਇਆ, ਇਸ ਕਰਕੇ ਆਪਾਂ 2 ਚੁਟਕੀਆਂ ਨਮਕ ਇਹਦੇ ਵਿੱਚ ਐਡ ਕਰਾਂਗੇ ਜੀ। ਤੇ ਇਸ ਦੇ ਨਾਲ ਹੀ ਇਹਦਾ ਫਲੇਵਰ ਥੋੜ੍ਹਾ ਹੋਰ ਵਧਾਉਣ ਵਾਸਤੇ ਅੱਧਾ ਚਮਚ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਲਸਣ ਅਦਰਕ ਦਾ ਪੇਸਟ। ਇਹ ਬਿਲਕੁਲ ਆਪਸ਼ਨਲ ਆ ਜੀ, ਜੇ ਤੁਹਾਨੂੰ ਇਹਦਾ ਟੇਸਟ ਪਸੰਦ ਆ ਤਾਂ ਤੁਸੀਂ ਪਾਓ, ਜੇ ਨਹੀਂ ਪਸੰਦ ਤੇ ਨਾ ਪਾਓ। ਸਾਰੇ ਮਿਸ਼ਰਣ ਨੂੰ ਕਰੋ ਜੀ ਚੰਗੀ ਤਰ੍ਹਾਂ ਤੁਸੀਂ ਮਿਕਸ। ਚਲੋ ਜੀ, ਹੁਣ ਬਣਾਉਂਦੇ ਆ ਜੀ ਆਪਾਂ ਪਰੌਂਠਾ। ਹਾਂਜੀ, ਪਰੌਂਠੇ ਵਾਸਤੇ ਆਪਾਂ ਇੰਨਾ ਕੁ ਪੇੜਾ ਲਿਆ ਜੀ, ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ ਪੇੜਾ। ਇਹਨੂੰ ਮੈਂ ਸੁੱਕੇ ਆਟੇ ਨਾਲ ਡਸਟ ਕਰ ਲਿਆ ਜੀ। ਹੁਣ ਅਸੀਂ ਇਹਦੀ ਇੱਕ ਗੋਲ ਵੇਲ ਕੇ ਰੋਟੀ ਤਿਆਰ ਕਰਾਂਗੇ ਜੀ। ਇਸ ਤਰ੍ਹਾਂ ਆਪਾਂ ਇੱਕ ਰੋਟੀ ਵੇਲ ਕੇ ਤਿਆਰ ਕੀਤੀ ਹੈ। ਰੋਟੀ ਨੂੰ ਤੁਸੀਂ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਵੇਲਣਾ ਤੇ ਨਾ ਹੀ ਬਹੁਤ ਜ਼ਿਆਦਾ ਮੋਟਾ। ਆਪਾਂ ਇਸ ਤਰ੍ਹਾਂ ਦਾ ਰੋਟੀ ਨੂੰ ਵੇਲ ਕੇ ਤਿਆਰ ਕੀਤਾ ਜੀ। ਹੁਣ ਅਸੀਂ ਸਭ ਤੋਂ ਪਹਿਲਾਂ ਇੱਥੇ ਲਾਵਾਂਗੇ ਜੀ ਪੀਜ਼ਾ ਸੌਸ। ਇੱਕ ਚਮਚਾ ਆਪਾਂ ਲਾ ਲਿਆ ਜੀ ਪੀਜ਼ਾ ਸੌਸ ਦਾ। ਜੇਕਰ ਤੁਹਾਡੇ ਕੋਲ ਪੀਜ਼ਾ ਸੌਸ ਨਹੀਂ ਹੈ, ਤੁਸੀਂ ਇਹਦੀ ਜਗ੍ਹਾ ਟੋਮੈਟੋ ਕੈਚਅਪ ਵੀ ਲਗਾ ਸਕਦੇ ਹੋ ਜਾਂ ਸ਼ੇਜ਼ਵਾਨ ਸੌਸ ਵੀ ਲਗਾ ਸਕਦੇ ਹੋ। ਬਸ ਆਪਾਂ ਇਹਨੂੰ ਸੈਂਟਰ ਦੇ ਵਿੱਚ ਹੀ ਲਗਾਵਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਭਰਾਂਗੇ ਜੀ ਸਟਫਿੰਗ। ਸਟਫਿੰਗ ਤੁਸੀਂ ਆਪਣੇ ਹਿਸਾਬ ਨਾਲ ਭਰ ਲੈਣੀ ਹੈ। ਸਟਫਿੰਗ ਨੂੰ ਵੀ ਤੁਸੀਂ ਸੈਂਟਰ ਦੇ ਵਿੱਚ ਹੀ ਰੱਖਣਾ ਹੈ ਜੀ। ਬਸ ਆਪਾਂ ਇੰਨੀ ਕੁ ਇਹਦੇ ਵਿੱਚ ਸਟਫਿੰਗ ਲਵਾਂਗੇ ਜੀ। ਇਹ ਪਰੌਂਠਾ ਆਪਾਂ ਟ੍ਰਾਇੰਗਲ ਸ਼ੇਪ 'ਚ ਬਣਾਵਾਂਗੇ। ਪਹਿਲਾਂ ਤੁਸੀਂ ਇਹਦੀਆਂ ਇਹ ਵਾਲੀਆਂ ਸਾਈਡਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਬੰਦ ਕਰ ਲੈਣਾ ਹੈ ਜੀ। ਇੱਦਾਂ ਹਲਕੇ ਹੱਥਾਂ ਨਾਲ ਦਬਾ ਦੇਣਾ ਜੀ। ਫਿਰ ਇਹ ਵਾਲੀ ਸਾਈਡ ਇਹਨੂੰ ਵੀ ਚੰਗੀ ਤਰ੍ਹਾਂ ਤੁਸੀਂ ਬੰਦ ਕਰ ਲੈਣਾ ਹੈ। ਇੱਕ ਵਾਰੀ ਹੱਥ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਕਰ ਲੈਣਾ ਜੀ ਪ੍ਰੈਸ। ਚੋਪਿੰਗ ਬੋਰਡ ਜਾਂ ਚਕਲਾ ਜੋ ਵੀ ਤੁਸੀਂ ਲਿਆ ਹੋਵੇ, ਉਸ 'ਤੇ ਇਸ ਤਰ੍ਹਾਂ ਸੁੱਕਾ ਆਟਾ ਲਗਾ ਕੇ ਇਹਨੂੰ ਕਰ ਦੇਣਾ ਜੀ ਡਸਟ। ਹੁਣ ਇਹਨੂੰ ਬਿਲਕੁਲ ਹਲਕੇ ਹਲਕੇ ਆਪਾਂ ਥੋੜ੍ਹਾ ਜਿਹਾ ਵੇਲ ਲਵਾਂਗੇ। ਇਸ ਤਰ੍ਹਾਂ ਆਪਾਂ pizza prantha ਬਣਾ ਕੇ ਤਿਆਰ ਕਰ ਲਿਆ ਜੀ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਇੱਕ ਹੋਰ ਪਰੌਂਠਾ ਬਣਾ ਕੇ ਤਿਆਰ ਕਰਦੇ ਹਾਂ ਤੇ ਫਿਰ ਇਹਨਾਂ ਨੂੰ ਪਕਾਉਂਦੇ ਹਾਂ, ਫਿਰ ਇਹਨੂੰ ਸੇਕਦੇ ਹਾਂ ਜੀ। ਦੂਜੀ ਰੋਟੀ ਵੀ ਆਪਾਂ ਵੇਲ ਕੇ ਤਿਆਰ ਕੀਤੀ ਹੈ ਤੇ ਇਹਦੇ ਵਾਸਤੇ ਆਪਾਂ ਦੂਜੀ ਸ਼ੇਪ ਤੱਕ ਪਰੌਂਠਾ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਬਹੁਤ ਹੀ ਸਿੰਪਲ ਤੇ ਬਹੁਤ ਜ਼ਿਆਦਾ ਆਸਾਨ ਹੈ ਜੀ। ਇਹਦੇ ਆਪਾਂ ਅੱਧੇ ਹਿੱਸੇ ਚ ਲਾਵਾਂਗੇ ਜੀ ਪੀਜ਼ਾ ਸੌਸ।
ਹੁਣ ਅਸੀਂ ਇਹਦੇ 'ਚ ਪਾ ਦਾਂਗੇ ਜੀ ਸਟਫਿੰਗ। ਸਟਫਿੰਗ ਨੂੰ ਵੀ ਅਸੀਂ ਇਸ ਤਰ੍ਹਾਂ ਇਹਦੇ ਵਿੱਚ ਇੱਦਾਂ ਸੈਂਟਰ 'ਚ ਹੀ ਰੱਖਾਂਗੇ ਜੀ। ਇਹਨੂੰ ਕਰਾਂਗੇ ਜੀ ਇਸ ਤਰ੍ਹਾਂ ਫੋਲਡ। ਇਹ ਵਾਲੀਆਂ ਸਾਈਡਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਜੀ ਆਪਾਂ ਲੌਕ। ਇੱਦਾਂ ਹਲਕੇ ਹੱਥਾਂ ਨਾਲ ਕਰ ਦਾਂਗੇ ਜੀ ਪ੍ਰੈਸ। ਥੋੜਾ ਜਿਹਾ ਲਾਵਾਂਗੇ ਜੀ ਸੁੱਕਾ ਆਟਾ, ਹਲਕਾ ਜਿਹਾ ਇਹਨੂੰ ਵੇਲ ਲਾਂਗੇ। ਇਹ ਤੇ ਬਹੁਤ ਹੀ ਈਜ਼ੀ ਸ਼ੇਪ ਹੈ, ਬਹੁਤ ਹੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਅਸੀਂ ਥੋੜਾ ਜਿਹਾ ਚਮਚ ਦੀ ਸਹਾਇਤਾ ਨਾਲ ਇਹਨੂੰ ਸਾਈਡਾਂ ਤੋਂ ਕਰਾਂਗੇ ਜੀ ਇਸ ਤਰ੍ਹਾਂ ਪ੍ਰੈਸ, ਨਾਲੇ ਬਣ ਜੇਗੀ ਇੱਥੇ ਥੋੜੀ ਜਿਹੀ ਡਿਜ਼ਾਈਨਿੰਗ, ਪਰੌਂਠਾ ਦਿਖਣ ਨੂੰ ਵੀ ਸੋਹਣਾ ਲੱਗੇ। ਲਓ ਜੀ, ਦੂਜਾ ਪਰੌਂਠਾ ਵੀ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਸੀਂ ਸਿੰਪਲ ਇਹਨੂੰ ਡਬਲ ਦੋ ਰੋਟੀਆਂ ਵੇਲ ਕੇ ਉਹਦੇ ਵਿੱਚ ਵੀ ਇਹਦਾ ਪਰੌਂਠਾ ਬਣਾ ਕੇ ਤਿਆਰ ਕਰ ਸਕਦੇ ਹੋ। ਆਪਾਂ ਗੈਸ ਔਨ ਕਰਕੇ ਬਿਲਕੁਲ ਮੀਡੀਅਮ ਲੋ ਫਲੇਮ ਤੇ ਤਵੇ ਨੂੰ ਗਰਮ ਰੱਖਿਆ ਜੀ। ਬਿਲਕੁਲ ਥੋੜਾ ਜਿਹਾ ਆਪਾਂ ਤੇ ਲਾਵਾਂਗੇ ਜੀ ਘਿਓ। ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਇਹਨੂੰ ਘੁਮਾ ਲਾਂਗੇ ਜੀ। ਹੁਣ ਅਸੀਂ ਇਸ ਤੇ ਪਾਵਾਂਗੇ ਜੀ ਆਪਣਾ ਪਰਾਂਠਾ। ਇਹ ਪਰਾਂਠੇ ਨੂੰ ਆਪਾਂ ਬਿਲਕੁਲ ਹੀ ਮੀਡੀਅਮ ਫਲੇਮ ਤੇ ਸੇਕਾਂਗੇ ਜੀ। ਚੰਗੀ ਤਰ੍ਹਾਂ ਉਲਟਾ ਪਲਟਾ ਕੇ ਇਹਨੂੰ ਸੇਕ ਲਵਾਂਗੇ ਜੀ। ਇੱਕ ਸਾਈਡ ਥੋੜੀ ਸੇਕਦੀ ਹੈ, ਫਿਰ ਅਸੀਂ ਇਹਨੂੰ ਦੂਜੀ ਸਾਈਡ ਪਲਟ ਲਵਾਂਗੇ। ਹੁਣ ਅਸੀਂ ਇਹਨੂੰ ਦੂਜੀ ਸਾਈਡ ਤੋਂ ਪਲਟਾਂਗੇ ਜੀ। ਤੇ ਇਸ ਤੇ ਲਾਵਾਂਗੇ ਜੀ ਆਪਾਂ ਥੋੜਾ ਜਿਹਾ ਦੇਸੀ ਘਿਓ। ਤੁਸੀਂ ਚਾਹੋ ਤੇ ਇੱਥੇ ਰਿਫਾਈਨਡ ਆਇਲ ਲਗਾ ਸਕਦੇ ਹੋ, ਬਟਰ ਲਗਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲਗਾ ਸਕਦੇ ਹੋ। ਤੇ ਬਸ ਇਹਨੂੰ ਸੇਕਣਾ ਆਪਾਂ ਮੀਡੀਅਮ ਫਲੇਮ ਤੇ, ਹਾਈ ਫਲੇਮ ਤੇ ਬਿਲਕੁਲ ਨਹੀਂ ਸੇਕਣਾ। ਮੀਡੀਅਮ ਫਲੇਮ ਤੇ ਸੇਕਾਂਗੇ ਤੇ ਜਿਹੜੀ ਇਹਦੇ ਅੰਦਰ ਆਪਾਂ ਫਿਲਿੰਗ ਭਰੀ ਹੈ ਉਹਨੂੰ ਵੀ ਚੰਗੀ ਤਰ੍ਹਾਂ ਨਾਲ ਸੇਕ ਲੱਗੇਗਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਤਾਂ ਕਿ ਜੋ ਵੀ ਮੈਂ ਕੋਈ ਨਵੀਂ ਵੀਡੀਓ ਅਪਲੋਡ ਕਰਾਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਦੂਜੀ ਸਾਈਡ ਤੋਂ ਪਲਟ ਲਿਆ ਜੀ। ਇੱਧਰ ਵੀ ਆਪਾਂ ਬਿਲਕੁਲ ਥੋੜਾ ਜਿਹਾ ਲਾਵਾਂਗੇ ਜੀ ਘਿਓ। ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ ਜੀ। ਹੁਣ ਸੈਂਟਰ ਵਾਲੀ ਸਾਈਡ ਨੂੰ ਅਸੀਂ ਇਸ ਤਰ੍ਹਾਂ ਥੋੜਾ ਜਿਹਾ ਸੇਕ ਲਵਾਂਗੇ, ਕਿਉਂਕਿ ਇਸ ਸਾਈਡ ਤੋਂ ਵੀ ਇਹ ਕੱਚਾ ਨਾ ਰਵੇ।
ਲਓ ਜੀ, ਪਰੌਂਠਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਥੱਲੇ ਉਤਾਰਦੇ ਹਾਂ। ਆਹ ਦੇਖੋ ਜੀ, ਕਿੰਨਾ ਸੋਹਣਾ ਬਣਿਆ ਜੀ ਪਰੌਂਠਾ। ਇਸੇ ਤਰ੍ਹਾਂ ਆਪਾਂ ਦੂਜਾ ਪਰੌਂਠਾ ਵੀ ਸੇਕ ਕੇ ਕਰਦੇ ਹਾਂ ਜੀ ਤਿਆਰ। ਲਓ ਜੀ, ਇਸ ਪਰੌਂਠੇ ਦੀ ਵੀ ਆਪਾਂ ਦੂਜੀ ਸਾਈਡ ਉਲਟਾ ਪਲਟਾ ਕੇ ਇਹਨੂੰ ਵੀ ਲੈਂਦੇ ਹਾਂ ਜੀ ਸੇਕ, ਤੇ ਫੇਰ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਗਰਮਾ ਗਰਮ ਸਰਵ। ਲਓ ਜੀ, ਗਰਮਾ ਗਰਮ pizza prantha ਬਣ ਕੇ ਬਿਲਕੁਲ ਤਿਆਰ ਹੈ। ਦੇਖਿਆ ਕਿੰਨੀ ਆਸਾਨੀ ਨਾਲ ਬਣ ਕੇ ਤਿਆਰ ਹੋਇਆ ਹੈ ਜੀ। ਤੇ ਫਟਾਫਟ ਇਹਨੂੰ ਆਪਾਂ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ। ਜਦੋਂ ਵੀ ਬੱਚੇ ਮੰਗਣ pizza, ਤੇ ਇਹਨੂੰ ਪਰੌਂਠੇ ਨੂੰ ਤੁਸੀਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਕਰ ਸਕਦੇ ਹੋ ਤਿਆਰ। ਲਓ ਜੀ, ਆਪਣਾ ਗਰਮਾ ਗਰਮ pizza prantha ਬਣ ਕੇ ਬਿਲਕੁਲ ਤਿਆਰ ਹੈ ਜੀ। ਇਹਦਾ ਟੇਸਟ ਹੋਰ ਵਧਾਉਂਦੇ ਆ ਜੀ, ਥੋੜ੍ਹੀ ਜਿਹੀ ਪਾਉਣੇ ਤੇ ਓਰਗੈਨੋ। ਬਹੁਤ ਹੀ ਜ਼ਿਆਦਾ ਸਿੰਪਲ ਤੇ ਈਜ਼ੀ ਰੈਸਪੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਤੇ ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਹੈ ਜੀ ਇਹਦੇ ਵਿਚਲੀ ਸਟਫਿੰਗ। ਬਹੁਤ ਜ਼ਿਆਦਾ ਗਰਮ ਹੈ ਜੀ ਪਰੌਂਠਾ। ਆਹ ਦੇਖੋ ਜੀ, ਸਟਫਿੰਗ ਦੇਖੋ ਤੁਸੀਂ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਚੀਜ਼ ਬਿਲਕੁਲ ਮੈਲਟ ਹੋ ਰਿਹਾ ਹੈ ਜੀ ਤੇ ਅੰਦਰ ਤੱਕ ਇਹਦੀ ਸਟਫਿੰਗ ਪੱਕੀ ਹੈ ਜੀ। ਬਹੁਤ ਈਜ਼ੀ ਰੈਸਪੀ ਹੈ ਜੀ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਦੋ ਹਿੱਸਿਆਂ ਵਿੱਚ ਕੱਟ ਕੇ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ ਜੀ। ਆਹ ਦੇਖੋ ਜੀ ਤੁਸੀਂ, ਤੁਹਾਨੂੰ ਮੈਂ ਦਿਖਾਉਣੀ ਆ ਜੀ, ਬਹੁਤ ਜ਼ਿਆਦਾ ਗਰਮ ਆ, ਹੱਥ ਨਹੀਂ ਲੱਗ ਰਿਹਾ ਇਹਨੂੰ। ਦੇਖੋ ਜੀ ਤੁਸੀਂ, ਕਿੰਨਾ ਸੋਹਣਾ ਆਪਣਾ ਇਹ ਪਰੌਂਠਾ ਬਣਿਆ ਹੈ ਜੀ। ਜਦੋਂ ਵੀ ਬੱਚੇ pizza ਖਾਣ ਦੀ ਜਿੱਦ ਕਰਨ ਤੇ ਤੁਸੀਂ ਉਹਨਾਂ ਨੂੰ ਮਨਾ ਕਰ ਹੀ ਨਹੀਂ ਸਕਦੇ, ਕਿਉਂਕਿ ਤੁਸੀਂ ਇਹਨੂੰ ਬਹੁਤ ਹੀ ਸਿੰਪਲ ਤਰੀਕੇ ਨਾਲ ਘਰ ਬਣਾ ਕੇ ਦੇ ਸਕਦੇ ਹੋ, ਜਿਹਦੇ ਨਾਲ ਬੱਚੇ ਵੀ ਖੁਸ਼ ਤੇ ਮੰਮੀਆਂ ਵੀ ਖੁਸ਼। ਤੇ ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾਇਓ ਜੇਕਰ ਤੁਹਾਨੂੰ ਮੇਰਾ ਇਹ ਤਰੀਕਾ ਪਸੰਦ ਆਇਆ ਜੀ। ਇਹਦੇ ਨਾਲ ਆਪਾਂ ਸਰਵ ਕੀਤੀ ਹੈ ਜੀ ਪੀਜ਼ਾ ਸੌਸ। ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸੌਸ ਇਹਦੇ ਨਾਲ ਸਰਵ ਕਰ ਸਕਦੇ ਹੋ ਤੇ ਸਾਰੇ ਹੀ ਬਹੁਤ ਖੁਸ਼ ਹੋ ਕੇ ਖਾਣਗੇ ਤੇ ਤੁਹਾਡੀਆਂ ਬਹੁਤ ਜ਼ਿਆਦੀਆਂ ਕਰਨਗੇ ਜੀ ਤਾਰੀਫਾਂ।
ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।